ਕਿਸਾਨ ਜਥੇਬੰਦੀਆਂ ਜਿੱਥੇ ਹਰਿਆਣਾ ਦੇ ਬਾਰਡਰਾਂ ਤੇ ਡਟੀਆਂ ਹੋਈਆਂ, ਉੱਥੇ ਕੱਲ ਜਿਹੜੇ ਅਥਰੂ ਗੈਸ ਜਾਂ ਲਾਠੀ ਚਾਰਜ ਜਾਂ ਗੋਲੀਆਂ ਬਰਸਾਈ ਗਈਆਂ, ਉਸ ਵਿੱਚ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਜੋ ਬਠਿੰਡਾ ਜ਼ਿਲ੍ਹਾ ਬੱਲੋਕੇ ਦਾ ਰਹਿਣ ਵਾਲਾ ਸੀ। ਉਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪੂਰੇ ਪੰਜਾਬ ਭਰ ਵਿੱਚ ਅੱਜ ਸੜਕਾਂ ਜਾਮ ਕੀਤੀਆਂ ਗਈਆਂ। ਦਿਖਾਵਾਂਗੇ, ਅੱਜ ਬਰਨਾਲਾ ਦੇ ਚੰਡੀਗੜ੍ਹ ਮਾਰਗ ਵਿੱਚ ਖੜੇ ਹਾਂ, ਜਿੱਥੇ ਅੱਜ ਭਾਰਤੀ ਕਿਸਾਨ ਕਾਦੀਆਂ ਵੱਲੋਂ ਅੱਜ ਚੱਕੇ ਜਾਮ ਕੀਤੇ ਗਏ ਨੇ। ਬਰਨਾਲਾ ਚੰਡੀਗੜ੍ਹ ਰੋਡ ਹੋਵੇ, ਚਾਹੇ ਬਰਨਾਲਾ ਲੁਧਿਆਣਾ ਰੋਡ ਹੋਵੇ, ਬਰਨਾਲਾ ਮੋਗਾ ਰੋਡ, ਬਰਨਾਲਾ ਮਾਨਸਾ ਰੋਡ, ਦਿਖਾਵਾਂਗੇ ਇੱਥੇ ਜਿੱਥੇ ਕਿਸਾਨ ਸੜਕਾਂ ਤੇ ਬੈਠੇ ਨੇ, ਉਹਨਾਂ ਦਾ ਰੋਸ ਪਾਇਆ ਜਾ ਰਿਹਾ, ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉੱਥੇ ਕਿਸਾਨਾਂ ਵਿੱਚ ਰੋਸ ਨੇ, ਉਹਨਾਂ ਅਸੀਂ ਕਿਸਾਨ ਆਗੂਆਂ ਨਾਲ ਵੀ ਗੱਲ ਕਰਾਂਗੇ, ਸਾਡੇ ਨਾਲ ਕਿਸਾਨ ਆਗੂ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਕਾਲੇਕੇ ਜੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਕਾਦੀ।
ਜਸਵੀਰ ਸਿੰਘ, ਜਿਹੜਾ ਅੱਜ ਦਾ ਰੋਸ ਹੈ, ਅੱਜ ਦਾ ਧਰਨਾ ਕਿਸ ਲੈਵਲ ਤੇ, ਕਿੱਥੇ ਕਿੱਥੇ ਧਰਨਾ ਦਿੱਤਾ ਜਾ ਰਿਹਾ?
ਇਹ ਅੱਜ ਦਾ ਜਿਹੜਾ ਰੋਸ ਆ ਜੀ, ਕੱਲ ਜਿਹੜਾ ਹਰਿਆਣਾ ਪੁਲਿਸ ਵੱਲੋਂ ਜਿਹੜਾ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਪੰਜਾਬ ਦੀ ਹਦੂਦ ਦੇ ਵਿੱਚ ਦਾਖਲ ਹੋ ਕੇ ਸਾਡੇ ਨੌਜਵਾਨ ਸ਼ਹੀਦ ਕੀਤੇ ਗਏ ਨੇ ਜੀ, ਸਾਡੇ ਟਰੈਕਟਰਾਂ ਦੀ ਭੰਨ ਤੋੜ ਕੀਤੀ ਗਈ ਆ, ਲਾਠੀ ਚਾਰਜ ਕੀਤੇ ਗਏ ਨੇ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ, ਕਿਉਂਕਿ ਹਰਿਆਣਾ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਕਿਸਾਨ ਸਿੱਧਾ ਦਿੱਲੀ ਜਾਣਾ ਚਾਹੁੰਦੇ ਨੇ, ਹਰਿਆਣਾ ਦਾ ਕੋਈ ਰੋਲ ਨਹੀਂ। ਉਹਨਾਂ ਨੇ ਨਜਾਇਜ਼ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਜਿਹੜਾ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ, ਉਹਦੇ ਰੋਸ ਵੱਲੋਂ ਇਹ ਪੰਜਾਬ ਦੇ ਵਿੱਚ ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੰਜ ਜਗ੍ਹਾ ਦੇ ਉੱਤੇ ਜਾਮ ਆ, ਜਿਹੜਾ ਚੰਡੀਗੜ੍ਹ ਬਰਨਾਲਾ ਮਾਰਗ ਆ ਜੀ, ਤੇ ਬਠਿੰਡਾ ਬਰਨਾਲਾ ਮਾਰਗ ਆ, ਮਾਨਸਾ ਬਰਨਾਲਾ ਮਾਰਗ ਆ, ਬਰਨਾਲਾ ਮੋਗਾ ਮਾਰਗ ਆ ਤੇ ਲੁਧਿਆਣਾ ਬਰਨਾਲਾ ਮਾਰਗ ਆ। ਇਹ ਪੰਜ ਜਗ੍ਹਾ ਦੇ ਉੱਤੇ ਜਿਹੜੇ ਅਸੀਂ ਧਰਨੇ ਦੇ ਰਹੇ ਹਾਂ, ਇਹ ਸੰਕੇਤਕ ਧਰਨੇ ਨੇ। ਸਰਕਾਰ ਨੂੰ ਅਸੀਂ ਵਾਰਨਿੰਗ ਦਿੰਦੇ ਹਾਂ ਕਿ ਜੇ ਉਹ ਇਹੋ ਜਿਹੇ ਗੈਰ ਸੰਵਿਧਾਨਕ ਤਰੀਕੇ ਨਾਲ ਕਿਸਾਨਾਂ ਦਾ ਤਸ਼ੱਦਦ ਕਰਨਾ ਨਹੀਂ ਹਟਦੀ, ਤਾਂ ਜਿਹੜਾ ਸਾਨੂੰ ਹੋਰ ਤਿੱਖਾ ਪ੍ਰਦਰਸ਼ਨ ਕਰਕੇ ਸਰਕਾਰ ਦੇ ਵਿਰੁੱਧ ਲਾਮਬੰਦ ਕਰਕੇ ਲੋਕਾਂ ਨੂੰ ਅਸੀਂ ਸੜਕਾਂ ਤੇ ਲੈ ਕੇ ਆਵਾਂਗੇ।
ਇਹ ਇਹ ਫੈਸਲਾ ਕਦੋਂ ਲਿੱਤਾ ਗਿਆ ਤੇ ਇਹ ਫੈਸਲੇ ਵਿੱਚ ਅੱਜ ਜਿਹੜੀ ਸੜਕਾਂ ਇਕੱਲੇ ਬਰਨਾਲੇ ਜ਼ਿਲ੍ਹੇ 'ਚ ਕਿ ਪੂਰੇ ਪੰਜਾਬ ਭਰ ਵਿੱਚ ਇਸੇ ਤਰ੍ਹਾਂ ਹੀ
ਇਹ ਭਾਰਤੀ ਕਿਸਾਨ ਯੂਨੀਅਨ ਵੱਲੋਂ ਕੱਲ੍ਹ ਜਦੋਂ ਸਾਡਾ ਬੱਲੋ ਪਿੰਡ ਦਾ ਨੌਜਵਾਨ ਸ਼ੁਭਕਰਨ ਸਿੰਘ ਦੀ ਡੈਥ ਹੋਈ ਆ, ਉਸ ਤੋਂ ਬਾਅਦ ਸਾਡੇ ਸੂਬਾ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਵੱਲੋਂ ਤੁਰੰਤ ਜਿਹੜਾ ਸ਼ਾਮ ਨੂੰ ਇਹ ਐਕਸ਼ਨ ਲਿਆ ਗਿਆ ਤੇ ਇਸ ਇਹ ਸਿਰਫ ਉਸ ਦੇ ਰੋਸ ਵਜੋਂ ਅੱਜ ਇੱਕ ਸੰਕੇਤਕ ਰੂਪ ਦੇ ਵਿੱਚ ਇੱਕ ਸਾਡੇ ਭਰਾ ਦੀ ਡੈਥ ਨੂੰ ਅਹਿਮ ਰੱਖ ਕੇ ਅੱਜ ਰੋਸ ਦੇ ਵਜੋਂ ਅਸੀਂ ਜਿਹੜਾ ਸੜਕਾਂ ਤੇ ਆਏ ਆਂਗੇ।
ਹੈ? ਜੇ ਗੱਲ ਕਰੀਏ ਇਸੇ ਤਰ੍ਹਾਂ ਜਿਵੇਂ ਅੱਜ ਕਿਸਾਨ ਜਿੱਥੇ ਉਧਰ ਹਰਿਆਣਾ ਬਾਰਡਰ ਤੇ ਬੈਠੇ, ਹੋਰ ਜਥੇਬੰਦੀਆਂ ਨੇ, ਕਾਦੀਆਂ ਉੱਥੇ ਨਹੀਂ ਗਈ, ਫਿਰ ਵੀ ਅੱਜ ਰੋਸ ਪਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਰੋਸ ਤਾਂ ਫਿਰ ਸਾਡੇ ਉਹ ਭਰਾ ਹੀ ਨੇ, ਉਹਨਾਂ ਖਾਤਰ ਦਿਖਾਉਣਾਗਾ। ਸਾਡੇ ਪ੍ਰਧਾਨ ਸਾਹਿਬ ਦਾ ਹੁਕਮ ਸੀਗਾ, ਅਸੀਂ ਸਾਰੇ ਰੋਡ ਜਾਮ ਕੀਤੇ ਨੇਗੇ ਤੇ ਬਾਕੀ ਜਿਵੇਂ ਵੀ ਪ੍ਰਧਾਨ ਜੀ ਦੀ ਕਾਲ ਹੂ ਕਰਦੇ ਰਹਾਂਗੇ, ਅੱਗੇ ਵੀ ਜੋ ਵੀ ਹੁਕਮ ਹੋਊਗਾ ਪਜਾਵਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਆਪਣੀ ਹੱਦ 'ਚ ਆ ਕੇ ਉਹ ਧੱਕਾ ਕਰਦੇ ਨੇਗੇ, ਵੀ ਉਹਦੇ ਕਰਕੇ ਸਰਕਾਰ ਨੂੰ ਵੀ ਮਾੜਾ ਜਿਹਾ ਕਰੜਾ ਸਟੈਂਡ ਲੈਣਾ ਚਾਹੀਦਾ, ਢਿੱਲਾ ਸਟੈਂਡ ਹੈ ਇਹ ਸਰਕਾਰ ਦਾ। ਤੇ ਥਾਂ ਥਾਂ ਪੁਲਿਸ ਲਾਈ ਵੀ ਆ, ਜਥੇਬੰਦੀ ਵਾਲਿਆਂ ਨੂੰ ਰੋਕ ਰਹੇ ਨੇਗੇ। ਕੱਲ ਸਾਡੇ ਧਨੌਲੇ ਨਾਕਾ ਲੱਗਿਆ ਹੋਇਆ ਸੀਗਾ, ਜਾਣ ਤੋਂ ਰੋਕ ਰਹੇ ਸੀਗੇ ਉੱਥੇ, ਵੀ ਇਹ ਮਾੜੀ ਗੱਲ ਆ ਪੰਜਾਬ ਸਰਕਾਰ ਦੀ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਡਟ ਕੇ ਖੜੇ ਹਾਂ, ਤੇ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਧੱਕਾ ਕਰ ਰਹੀ ਹੈ।
ਨਹੀਂ, ਨਾਲ ਖੜਨ ਦਾ ਫਿਰ ਇਹ ਦੋ ਉਹ ਨੇ ਨਾ, ਇੱਕ ਪਾਸੇ ਕਹਿੰਦੇ ਨਾਲ ਖੜੇ, ਇੱਕ ਪਾਸੇ ਕਿਸਾਨਾਂ ਨੂੰ ਰੋਕ ਰਹੀ ਹੈ। ਕੱਲ ਧਨੌਲੇ ਰੋਕ ਰਹੀ ਸੀਗੇ, ਅਸੀਂ ਆਪ ਦੇਖੇ ਨੇਗੇ।
ਕਿਸ ਕਾਰਨ ਰੋਕਿਆ ਜਾ ਰਿਹਾ, ਕੀ ਕਿਹਾ ਜਾ ਰਿਹਾ ਸੀ?
ਵੀ ਵੱਧ ਨਾ ਜਾਣ ਉੱਥੇ, ਜਾਂ ਜੇਸੀਬੀ ਨਾਲ ਜਾਣ ਜਾਂ ਹੋਰ ਨਾ ਜਾਣ, ਐ ਰੋਕ ਰਹੇ ਨੇਗੇ ਵੀ ਘੱਟ ਉਹ ਹੋਵੇ।
ਤੇ ਮੌਕੇ ਤੇ ਉੱਥੇ ਪੰਜਾਬ ਪੁਲਿਸ ਦਾ ਕੋਈ ਵੀ ਆਗੂ ਨਹੀਂ ਸੀ, ਉਦੋਂ ਦੇ ਸਾਰੇ ਕਮਾਂਡੋ ਵਾਲੇ ਖੜੇ ਸੀ, ਹੋਰ ਖੜੇ ਸੀਗੇ। ਕੱਲ ਜਦੋਂ ਆਹ ਗੱਲਾਂ ਹੋਈਆਂ ਨੇਗੀਆਂ, ਆ ਕੇ ਇੱਥੇ ਟਰੈਕਟਰ ਭੰਨ ਕੇ ਗਏ ਨੇ ਆਪਣੀ ਹੱਦ 'ਚ ਸਾਰੇ, ਕਿੰਨਾ ਨੁਕਸਾਨ ਕਰਿਆ। ਉਦੋਂ ਪੰਜਾਬ ਪੁਲਿਸ ਕਿੱਥੇ ਗਈ ਸੀਗੀ? ਪੰਜਾਬ ਪੁਲਿਸ ਰੋਕ ਨਹੀਂ ਸਕਦੀ? ਉੱਥੇ ਦਾ ਡੀਸੀ ਆਰਡਰ ਕਰਦਾ ਮੌਕੇ ਤੇ, ਭਗਵੰਤ ਮਾਨ ਕਹਿੰਦਾ ਰੋਕਦਾ। ਹੁਣ ਬਾਅਦ
ਲੱਗਦਾ ਨਹੀਂ ਲੱਗਦਾ ਨਹੀਂ ਇੱਕ ਇੱਕ ਪਾਸੇ ਨੈਸ਼ਨਲ ਹਾਈਵੇ ਦੀ ਅਥਾਰਟੀ ਇੱਕ ਅੱਡ ਕਾਨੂੰਨ ਹੁੰਦਾ ਕਿ ਸੜਕ ਤੋੜਾਂਗੇ ਤੇ ਉਹ 'ਤੇ ਕਾਨੂੰਨੀ ਕਾਰਵਾਈ ਹੁੰਦੀ ਹੈ। ਹਰਿਆਣਾ ਗਵਰਨਮੈਂਟ ਨੇ ਵੀ ਤੋੜੀ ਹੈ, ਲੱਗਦਾ ਨਹੀਂ ਕਿ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈਗੀ। ਅਸੀਂ ਤਾਂ ਕਹਿੰਦੇ ਹਾਂ ਵੀ ਉਹਨਾਂ ਦੇ ਬਹੁਤ ਜ਼ਿਆਦਾ ਧੱਕਾ ਕਰ ਸਰਕਾਰ ਸੜਕਾਂ ਰੋਕਣ ਦਾ ਆਪਣੇ ਦੇਸ਼ 'ਚ ਕੀ ਹੱਕ ਹੈ ਜੀ? ਦੇਸ਼ ਦਾ ਹੱਕ ਹੀ ਨਹੀਂਗਾ। ਜੇ ਤਾਂ ਕੋਈ ਦੂਜੇ ਰਾਜ 'ਚ ਵੜਦੇ ਹੋਈਏ, ਪਾਕਿਸਤਾਨ 'ਚ ਜਾਂਦੇ ਹੋਈਏ, ਉਹ 'ਚ ਉਹ ਹੈਗਾ, ਆਪਣਾ ਤਾਂ ਆਪਦਾ ਦੇਸ਼ ਹੈਗਾ। ਬਾਕੀ ਹਰਿਆਣਾ ਸਰਕਾਰ ਕਿਉਂ ਐਵੇਂ ਵਿੱਚ ਵਾਧੂ ਫਾਨੇ ਲੈਂਦੀ ਹੈਗੀ? ਸੈਂਟਰ ਨਾਲ ਸਾਡੀ ਗੱਲਬਾਤ, ਅਸੀਂ ਦਿੱਲੀ ਜਾਣਾ ਹੈਗਾ, ਦਿੱਲੀ ਸਾਡੀ ਹੈਗੀ, ਅਸੀਂ ਕਿਉਂ ਨਾ ਜਾਈਏ ਦਿੱਲੀ?
ਲੱਗਦਾ ਕਿ ਇੰਨਾ ਪ੍ਰਦਰਸ਼ਨ ਹੋ ਰਿਹਾ ਕਿ ਕੋਈ ਜਿਹੜੀ ਬੈਠਕ ਕੋਈ ਹੱਲ ਹੱਲ ਹੋ ਸਕਦਾ ਜਲਦੀ ਕੋਈ?
ਹੱਲ ਤਾਂ ਜੀ ਦੇਖੋ ਮੀਟਿੰਗਾਂ ਰੱਖੀ ਜਾਂਦੇ ਨੇ, ਹੱਲ ਇਹ ਕੋਈ ਨਹੀਂ ਕਰਦੇ, ਹੱਲ ਹੁੱਲ ਕੋਈ ਨਹੀਂ, ਸਾਨੂੰ ਇਹਨਾਂ ਤੋਂ ਆਸ ਨਹੀਂ ਗੀ, ਪਰ ਸਾਡਾ ਜੋ ਹੱਕ ਬਣਦਾ ਅਸੀਂ ਕਰੀ ਜਾਂਦੇ ਹਾਂ, ਹੱਲ ਕਰਦੇ ਦਿੰਦੇ ਨਹੀਂ ਗੇ।
ਮੈਂ ਫਿਰ ਦੁਬਾਰਾ ਦਿਖਾਣਾ ਚਾਹੂੰਗਾ ਬਰਨਾਲਾ ਰੋਡ, ਅੱਜ ਬਰਨਾਲਾ ਚੰਡੀਗੜ੍ਹ ਰੋਡ ਜਿੱਥੇ ਜਾਮ ਲਗਾਇਆ ਗਿਆ, ਉੱਥੇ ਕਿਸਾਨਾਂ ਵੱਲੋਂ ਵੱਖ-ਵੱਖ ਸੜਕਾਂ ਜਾਮ ਕੀਤੀਆਂ ਗਈਆਂ। ਪੂਰੇ ਪੰਜਾਬ ਭਰ ਵਿੱਚ ਅੱਜ ਭਾਰਤੀ ਕਿਸਾਨ ਕਾਦੀਆਂ ਵੱਲੋਂ ਸੜਕਾਂ ਜਾਮ ਨੇ। ਉੱਥੇ ਬਰਨਾਲਾ ਜ਼ਿਲ੍ਹੇ ਦੀਆਂ ਬਰਨਾਲਾ ਚੰਡੀਗੜ੍ਹ ਰੋਡ, ਬਰਨਾਲਾ ਮੋਗਾ ਰੋਡ, ਬਰਨਾਲਾ ਲੁਧਿਆਣਾ ਰੋਡ, ਬਰਨਾਲਾ ਮਾਨਸਾ ਰੋਡ, ਸਾਰੇ ਰੋਡਾਂ ਤੇ ਅੱਜ ਭਾਰਤੀ ਕਿਸਾਨ ਕਾਦੀਆਂ ਵੱਲੋਂ ਅੱਜ ਚੱਕੇ ਜਾਮ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹ ਜਾਮ ਲਾਏ ਜਾਣਗੇ। ਉਹਨਾਂ 'ਚ ਗੁੱਸਾ ਤੇ ਰੋਸ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹਰਿਆਣਾ ਸਰਕਾਰ ਵੱਲੋਂ ਜਿਹੜੇ ਕਿਸਾਨਾਂ ਤੇ ਲਾਠੀਆਂ ਜਾਂ ਗੋਲੀਆਂ ਬਰਸਾਈਆਂ ਜਾ ਰਹੀਆਂ, ਉਸ ਦੇ ਰੋਸ ਵਿੱਚ ਅੱਜ ਚੱਕੇ ਜਾਮ ਕੀਤੇ ਗਏ ਨੇ। ਅਗਲੀ ਕਾਲ ਜੋ ਐਸਕੇਐਮ ਜਾਂ ਇਹਨਾਂ ਦੇ ਸੂਬੇ ਦੀ ਜੋ ਪੱਧਰ ਤੇ ਜਿਹੜੀ ਕਾਲ ਆਊਗੀ, ਉਸ ਮੁਤਾਬਕ ਹੀ ਅਗਲਾ ਸੰਘਰਸ਼ ਕੀਤਾ ਜਾਊਗਾ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC News.